ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਆਮ ਇਨਸਾਨਾਂ ਦੀ ਕੀਤੀ ਜਾ ਰਹੀ ਲੁੱਟ ਬਾਰੇ, ਕਿਵੇਂ ਹੋ ਰਹੀ ਆ। ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਤਾਂ ਸਭ ਤੋਂ ਪਹਿਲਾਂ ਆਪਾਂ ਹਸਪੀਟਲ ਭੱਜਦੇ ਆ ਤੇ ਹਸਪੀਟਲ ਐਡਮਿਟ ਹੋ ਗਿਆ, ਕਈ ਵਾਰ ਉੱਥੋਂ ਰੈਫਰ ਕਰ ਦਿੱਤਾ ਜਾਂਦਾ। ਆਪਾਂ ਦੇਖਦੇ ਹਾਂ, ਸਰਕਾਰੀ ਹਸਪਤਾਲ ਚਲੇ ਜਾਓ, ਜਿਵੇਂ ਸਾਡਾ ਜ਼ਿਲ੍ਹਾ ਸੰਗਰੂਰ ਪੈਂਦਾ, ਪਟਿਆਲੇ ਨੂੰ ਰੈਫਰ ਕਰ ਦਿੰਦੇ ਆ ਜਾਂ ਉਹ ਚੰਡੀਗੜ੍ਹ ਕਰ ਦਿੰਦੇ ਆ। ਪਰ ਜਦੋਂ ਤੁਸੀਂ ਜਾਂ ਕੋਈ ਵੀ ਬੰਦਾ ਜਦੋਂ ਪ੍ਰਾਈਵੇਟ ਐਂਬੂਲੈਂਸ ਕਰ ਲੈਂਦਾ, ਤਾਂ ਐਂਬੂਲੈਂਸ ਵਾਲੇ ਪਹਿਲ ਦਿੰਦੇ ਆ ਪ੍ਰਾਈਵੇਟ ਹਸਪੀਟਲ ਨੂੰ। ਉਹ ਕਹਿਣਗੇ, ਨਹੀਂ ਜੀ, ਸਰਕਾਰੀ 'ਚ ਤਾਂ ਪੁੱਛਦਾ ਨਹੀਂ ਕੋਈ, ਜਾਂ ਪੀਜੀਆਈ 'ਚ ਤਾਂ ਹੈ ਹੀ ਨਹੀਂ ਜੀ ਕੋਈ ਪੁੱਛ ਗਿੱਛ ਹੀ ਨਹੀਂ, ਉੱਥੇ ਤਾਂ ਮਗਰਲਿਆਂ ਦਾ ਵੀ ਔਖਾ ਰਹਿਣ ਸਹਿਣ, ਉੱਥੇ ਤਾਂ ਤੁਹਾਡਾ ਬੰਦਾ ਮਰ ਜੂ, ਤੁਸੀਂ ਫਲਾਨੇ ਪ੍ਰਾਈਵੇਟ ਹਸਪਤਾਲ 'ਚ ਜਾਓ, ਫਲਾਨਾ ਡਾਕਟਰ ਬਾਹਰੋਂ ਆਇਆ, ਧਮਕਾ ਬਾਹਰੋਂ ਆਇਆ, ਬਾਹਰਲੀਆਂ ਮਸ਼ੀਨਾਂ ਨੇ। ਉਹਦਾ ਕਾਰਨ ਕੀ ਹੁੰਦਾ? ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਐਂਬੂਲੈਂਸਾਂ ਵਾਲੇ ਮਾੜੇ ਆ। ਕੁਝ ਲੋਕ ਜਿਵੇਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਚੰਗੇ ਨੇ, ਕੁਝ ਡਾਕਟਰ ਵੀ ਰੱਬ ਰੂਪ ਹੈਗੇ ਨੇ, ਕੁਝ ਐਂਬੂਲੈਂਸਾਂ ਵਾਲੇ ਵੀ ਚੰਗੇ ਨੇ। ਪਰ ਜਦੋਂ ਇੱਕ ਪ੍ਰਾਈਵੇਟ ਐਂਬੂਲੈਂਸ ਵਾਲਾ ਮਰੀਜ਼ ਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਜਾਂਦਾ ਤਾਂ ਉਹਨੂੰ ਹਜ਼ਾਰ ਬਾਰਾਂ ਸੌ ਰੁਪਈਏ ਤੋਂ ਲੈ ਕੇ, ਅੱਡੋ ਅੱਡ ਰੇਟ ਨੇ ਵੀ ਕਿਹਾ ਜਾਂ ਮਰੀਜ਼ ਲੈ ਕੇ ਆਉਣਾ, ਪੰਜ ਦਸ ਹਜ਼ਾਰ ਰੁਪਈਆ ਨੋਰਮਲ ਮਿਲ ਜਾਂਦਾ। ਜੇ ਕੋਈ ਹਾਰਟ ਦਾ ਪੇਸ਼ੈਂਟ ਹੈ, ਪ੍ਰਾਈਵੇਟ ਵਾਲਿਆਂ ਦੇ ਡਿੱਕੇ ਆ ਗਿਆ ਕਿ ਸਟੰਟ ਪਾਉਣਾ ਇਹਦੇ, ਤਾਂ ਉਹ ਅੱਠ ਦਸ ਹਜ਼ਾਰ ਰੁਪਈਆ ਨੋਰਮਲੀ ਦੇ ਦਿੰਦੇ ਆ ਐਂਬੂਲੈਂਸ ਵਾਲੇ ਨੂੰ। ਬਾਕੀ ਦੇਖਦੇ ਆ ਉਹ ਵੀ ਕਿੰਨੇ ਕੁ ਪੈਸੇ ਲਾਹੇ ਜਾ ਸਕਦੇ ਆ। ਜ਼ਬਰਦਸਤੀ ਹਾਰਟ ਦੀ ਸਰਜਰੀਆਂ ਕੀਤੀਆਂ ਜਾ ਰਹੀਆਂ ਨੇ, ਜ਼ਬਰਦਸਤੀ ਸਟੰਟ ਪਾਏ ਜਾ ਰਹੇ ਨੇ, ਜਦ ਕਿ ਸੌ ਚੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਕੋਈ ਸਟੰਟ ਦੀ ਜ਼ਰੂਰਤ ਨਹੀਂ ਹੁੰਦੀ ਜਾਂ ਸਰਜਰੀ ਦੀ, ਹਾਰਟ ਸਰਜਰੀ ਦੀ ਲੋੜ ਨਹੀਂ ਹੁੰਦੀ, ਜੇ ਉਹ ਸਹੀ ਹਸਪਤਾਲ ਦੇ ਵਿੱਚ ਸਹੀ ਇਲਾਜ ਲੈ ਲੈਣ। ਸਾਡੇ ਅਮਰਗੜ੍ਹ ਤੋਂ ਨੇ ਸਤੀਸ਼ ਐਨ ਜੀ ਓ ਦੇ ਨਾਮ ਤੇ ਉਹਨਾਂ ਦੀ ਫੇਸਬੁੱਕ I D ਆ। ਸਤੀਸ਼ ਜੀ ਬਹੁਤ ਸੋਹਣੀ ਜਾਣਕਾਰੀ ਦਿੰਦੇ ਆ ਤੇ ਬੜੀ ਮਦਦ ਕਰਦੇ ਆ ਲੋਕਾਂ ਦੀ। ਹੁਣ ਜਿਹੜਾ ਗਰੀਬ ਬੰਦਾ, ਜਿਹੜਾ ਨਹੀਂ ਅਫੋਰਡ ਕਰ ਸਕਦਾ ਲੱਖ ਦੋ ਲੱਖ ਰੁਪਈਆ ਲਾਉਣਾ, ਜਦੋਂ ਉਹ ਫਸ ਜਾਂਦੇ ਆ ਇਸ ਤਰ੍ਹਾਂ ਕਿਤੇ ਨਾ ਕਿਤੇ, ਤਾਂ ਉਹਨਾਂ ਦੀਆਂ ਜ਼ਮੀਨਾਂ ਛੱਡੋ, ਘਰ ਤੱਕ ਵੀ ਵਿਕਾ ਦਿੰਦੇ ਨੇ। ਉਹਦੇ 'ਚ ਮੇਨ ਰੋਲ ਰਹਿੰਦਾ ਸਲਾਹਕਾਰਾਂ ਦਾ, ਜਿਹਦੇ 'ਚ ਸਭ ਤੋਂ ਵੱਧ ਜਦੋਂ ਬੰਦਾ ਪਰੇਸ਼ਾਨ ਹੁੰਦਾ ਨਾ, ਕਿਸੇ ਦਾ ਇਕੱਲਾ ਬੇਟਾ, ਕਿਸੇ ਦਾ ਪਤਨੀ ਆ, ਕਿਸੇ ਦਾ ਪਤੀ ਆ, ਕਿਸੇ ਦੀ ਮਾਂ, ਕਿਸੇ ਦਾ ਪਿਓ, ਹਰ ਇੱਕ ਇਨਸਾਨ ਦੀ ਬਹੁਤ ਲੋੜ ਆ ਤੇ ਉਹਨੂੰ ਪਿਆਰ ਕਰਨ ਵਾਲੇ ਉਹਨੂੰ ਬਚਾਉਣਾ ਚਾਹੁੰਦੇ ਹੁੰਦੇ ਆ। ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਲਾਈਫ ਇੰਸ਼ੋਰੈਂਸਾਂ ਐਡਾ ਤਕੜਾ ਸਿਸਟਮ ਨਹੀਂ। ਹਾਂ, ਪੜ੍ਹੇ ਲਿਖੇ ਲੋਕਾਂ ਦੀਆਂ ਜ਼ਰੂਰ ਲਈਆਂ ਹੋਈਆਂ ਨੇ ਲਾਈਫ ਇੰਸ਼ੋਰੈਂਸ, ਉਹ ਵੱਡੇ ਹਸਪੀਟਲਾਂ 'ਚ ਜਾਂਦੇ ਆ ਵੀ ਉਹ ਅਫੋਰਡ ਕਰ ਲੈਂਦੇ ਆ। ਪਰ ਜਦੋਂ ਇੱਕ ਆਮ ਕਿਸਾਨ, ਕੋਈ ਕਿੱਲੇ ਦੋ ਕਿੱਲੇ ਜ਼ਮੀਨ ਵਾਲਾ, ਦੋ ਚਾਰ ਕਿੱਲਿਆਂ ਵਾਲਾ ਜਾਂ ਕੋਈ ਛੋਟੀ ਮੋਟੀ ਦੁਕਾਨਦਾਰੀ ਕਰਨ ਵਾਲਾ, ਜਿਹੜਾ ਪਤਾ ਹੁੰਦਾ ਵੀ ਹਾਂ ਦੋ ਚਾਰ ਲੱਖ ਲਾ ਵੀ ਦੇਊ, ਭਾਵੇਂ ਉਸ ਤੋਂ ਬਾਅਦ ਇਹ ਬਰਬਾਦ ਹੋ ਜੇ, ਸਾਰੀ ਜ਼ਿੰਦਗੀ ਨਾ ਉੱਠ ਸਕੇ।
ਤੇ ਉਹਨੂੰ ਐਂਬੂਲੈਂਸ ਵਾਲਿਆਂ ਦੇ ਧੱਕੇ ਚੜ੍ਹਦਾ, ਤਾਂ ਫਿਰ ਉਹ ਪ੍ਰਾਈਵੇਟ ਹਸਪਤਾਲਾਂ 'ਚ ਧੱਕਦੇ ਆ। ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪ੍ਰਾਈਵੇਟ ਐਂਬੂਲੈਂਸਾਂ ਵਾਲੇ ਇਹ ਕੰਮ ਕਰਦੇ ਆ ਕਿ ਇਹ ਤੁਸੀਂ ਕਿਸੇ ਦਾ ਖੂਨ ਚੂਸਦੇ ਹੋ ਆਪਣੇ ਬੱਚਿਆਂ ਦੇ ਮੂੰਹ 'ਚ ਜਿਹੜਾ ਪਾ ਰਹੇ ਹੋ। ਯਾਦ ਰੱਖਿਓ, ਇਹ ਇੰਨਾ ਸੌਖਾ ਨਹੀਂ ਨਿਕਲਣਾ। ਜਿਹੜੀ ਮਿਹਨਤ ਦੀ ਕਮਾਈ ਹੈ ਨਾ, ਹੱਕ ਦੀ ਰੋਟੀ ਅੱਧੀ ਖਾ ਲਓ ਭਾਵੇਂ, ਉਹਦੇ ਨਾਲ ਤੰਦਰੁਸਤ ਵੀ ਰਹੋਗੇ ਤੇ ਪ੍ਰਮਾਤਮਾ ਬਹੁਤਾ ਵੀ ਦਿੰਦਾ ਰਹੂਗਾ। ਇੱਕ ਦਵਾਈ ਦਾ ਪੱਤਾ ਜਿਹਦਾ ਪੰਜ ਰੁਪਏ ਰੇਟ ਆ, ਪੰਜਾਹ ਰੁਪਏ ਐਮ ਆਰ ਪੀ ਲਾਈ ਜਾ ਰਹੀ ਆ ਤੇ ਐਮ ਆਰ ਪੀ ਤੇ ਵੇਚਿਆ ਜਾ ਰਿਹਾ। ਜਦੋਂ ਦਾ ਜੀ ਐਸ ਟੀ ਲੱਗ ਗਿਆ, ਕਈ ਮੈਡੀਕਲ ਸਟੋਰਾਂ ਵਾਲਿਆਂ ਨੂੰ ਬਹਾਨਾ ਮਿਲ ਗਿਆ, ਕਹਿੰਦੇ ਆ ਜੀ ਜੀ ਐਸ ਟੀ ਲੱਗਿਆ ਇਹ 'ਤੇ। ਤਾਂ ਕਿਤੋਂ ਵੀ ਕੋਈ ਦਵਾਈ ਵੀ ਲੈਂਦੇ ਹੋ, ਰੇਟ ਤੋੜਿਆ ਕਰੋ ਜਿਵੇਂ ਆਮ ਸੌਦਾ ਲੈਂਦੇ ਹੋ। ਬਾਕੀ ਕੋਸ਼ਿਸ਼ ਕਰੋ ਭਰਾਓ, ਜੇ ਕਿਸੇ ਨੂੰ ਹਾਰਟ ਦੀ ਕੋਈ ਪ੍ਰੋਬਲਮ ਆ, ਕੋਈ ਵੀ ਮੇਜਰ ਪ੍ਰੋਬਲਮ ਆ, ਤਾਂ ਪੀਜੀਆਈ ਜਾਓ, ਬਾਹਲੇ ਮੈਂਬਰ ਨਾ ਜਾਓ, ਇੱਕ ਅੱਧਾ ਬੰਦਾ ਨਾਲ ਜਾਓ, ਕਿਉਂਕਿ ਉੱਥੇ ਕੋਈ ਤੁਹਾਡੇ ਰਹਿਣ ਪੈਣ ਦਾ ਨਹੀਂ ਹੋਣਾ। ਉਹਨਾਂ ਨੇ ਮਰੀਜ਼ਾਂ ਵਾਸਤੇ ਬਣਾਇਆ ਹੋਇਆ, ਮਰੀਜ਼ਾਂ ਦੇ ਰਿਸ਼ਤੇਦਾਰਾਂ ਵਾਸਤੇ ਨਹੀਂ ਪੀਜੀਆਈ ਬਣਿਆ। ਸਾਡੇ ਇੱਕ ਮੇਰੇ ਬਹੁਤ ਖਾਸ ਰਿਸ਼ਤੇਦਾਰ ਨੂੰ ਬ੍ਰੇਨ ਹੈਮਰੇਜ ਹੋ ਗਿਆ। ਅਸੀਂ ਪੀਜੀਆਈ ਗਏ, ਪਰ ਉੱਥੇ ਜਦੋਂ ਦੇਖਿਆ, ਉਹੀ ਜਿਹੜੇ ਡਰਾਉਣ ਵਾਲੇ ਲੋਕ ਹੁੰਦੇ ਆ, ਸਾਨੂੰ ਦੱਸਿਆ ਵੀ ਇੱਥੇ ਤਾਂ ਸਾਂਭਣਾ ਹੀ ਨਹੀਂ। ਤੇ ਉਹ ਵੀ ਕਹਿੰਦੇ ਵੀ ਲਿਆਓ, ਤੁਹਾਨੂੰ ਰੈਫਰ ਕੀਤਾ ਹੋਊ ਕਿਸੇ ਨੇ। ਅਸੀਂ ਆਖਿਆ ਨਹੀਂ ਜੀ, ਅਸੀਂ ਤਾਂ ਸਿੱਧੇ ਹੀ ਆ ਗਏ, ਕਿਉਂਕਿ ਉਹ ਤਕੜਾ ਜਵਾਨ ਸੀ, ਦਿਮਾਗ ਦੀ ਨਾੜ ਫਟ ਗਈ, ਪਰ ਉਹ ਤੁਰਿਆ ਫਿਰਦਾ ਸੀ, ਉਹਨੂੰ ਧੱਕੇ ਨਾਲ ਹੀ ਸਰੀਰ ਨੂੰ ਲਈ ਫਿਰਦਾ ਸੀ। ਉਹ ਵੀ ਕਹਿੰਦਾ ਯਾਰ ਮੈਨੂੰ ਤਾਂ ਇੱਥੇ ਠੀਕ ਨਹੀਂ ਲੱਗਦਾ। ਉਸ ਤੋਂ ਬਾਅਦ ਅਸੀਂ ਇੱਕ ਮੋਹਾਲੀ ਦੇ ਮਹਿੰਗੇ ਹਸਪੀਟਲ 'ਚ ਗਏ ਤੇ ਉੱਥੇ ਕੁਛ ਪੈਸੇ ਲਾਏ, ਤੇ ਫਿਰ ਅਸੀਂ ਲੁਧਿਆਣੇ ਦੇ ਇੱਕ ਮਹਿੰਗੇ ਹਸਪਤਾਲ ਦੇ ਵਿੱਚੋਂ ਉਹਦਾ ਇਲਾਜ ਕਰਾਇਆ, ਜਿਹਦੇ 'ਚ ਸਾਡਾ ਦਸ ਕੁ ਲੱਖ ਰੁਪਇਆ ਲੱਗਿਆ। ਦਸ ਕੁ ਲੱਖ ਰੁਪਇਆ ਤਾਂ ਜਿਹੜਾ ਲੱਗ ਗਿਆ ਉਹ ਤਾਂ ਲੱਗ ਗਿਆ, ਪਰ ਉਹ ਬੰਦਾ ਅੱਜ ਤੱਕ ਤੁਰਦਾ ਨਹੀਂ ਹੋਇਆ, ਮੇਰੇ ਖਿਆਲ ਤਿੰਨ ਸਾਲ ਹੋਣ ਨੂੰ ਨੇ। ਉਹਦਾ ਬ੍ਰੇਨ ਦਾ ਆਪਰੇਸ਼ਨ ਕਰਤਾ, ਚਲੋ ਸਿਰ ਦਾ ਆਪਰੇਸ਼ਨ ਕਰਤਾ ਉਹਦਾ। ਉਸ ਤੋਂ ਬਾਅਦ ਸੋਜ ਆ ਗਈ, ਮੈਂ ਕੋਲੇ ਰਿਹਾ ਉਨੇ ਦਿਨ। ਤੇ ਦੂਜੇ ਕੁ ਦਿਨ ਦੁਬਾਰਾ ਕਹਿੰਦੇ ਵੀ ਦੁਬਾਰਾ ਆਪਰੇਸ਼ਨ ਕਰਨਾ ਪਊ ਜੀ, ਪ੍ਰੋਬਲਮ ਆ ਗਈ, ਦਿਮਾਗ ਦੀ ਹੱਡੀ ਕੱਢਣੀ ਪਊ। ਹੱਡੀ ਮਤਲਬ ਇੱਥੋਂ ਖੋਪੜੀ ਵੱਢ ਕੇ ਐ ਟੋਟਾ, ਥੇਲੀ ਜਿੱਡਾ ਟੋਟਾ ਵੱਢ ਕੇ ਕੱਢਿਆ, ਦੁਬਾਰੇ ਆਪਰੇਸ਼ਨ ਕਰਤਾ। ਹੁਣ ਆਪਾਂ ਤਾਂ ਨਹੀਂ ਪੁੱਛਦੇ ਵੀ ਦੁਬਾਰੇ ਵਾਲੇ ਆਪਰੇਸ਼ਨ ਦੇ ਕਿੰਨੇ ਪੈਸੇ ਲਾਏ ਨੇ ਜੀ, ਪਹਿਲਾਂ ਵਾਲੇ ਦੇ ਕਿੰਨੇ ਨੇ, ਜਾਂ ਦੁਬਾਰੇ ਵਾਲੇ ਤੇ ਦਵਾਈਆਂ ਕਿੰਨੀਆਂ ਲੱਗੀਆਂ, ਉਹ ਕਿਉਂ ਲੱਗੀਆਂ ਨੇ, ਕਿਹਦੀ ਗਲਤੀ ਨਾਲ ਲੱਗੀਆਂ ਨੇ, ਕੋਈ ਨਹੀਂ ਪੁੱਛਦੇ। ਕਿਉਂਕਿ ਨਾਲ ਇੱਕ ਅੱਧੀ ਲੇਡੀਜ਼ ਵੀ ਹੁੰਦੀ ਆ, ਉਹ ਉਹਦੀ ਕਹਿ ਦਿੰਦੀ ਆ ਵੀ ਹੱਥ ਬੰਨੇ ਤੁਹਾਡੇ ਮੂਹਰੇ, ਕਲੇਸ਼ ਨਾ ਪਾ ਲਿਓ, ਇਹਨਾਂ ਨੇ ਬੰਦਾ ਮਾਰ ਦੇਣਾ ਆਪਣਾ। ਸਾਰੇ ਇਸ ਗੱਲੋਂ ਡਰਦੇ ਚੁੱਪ ਕਰ ਜਾਂਦੇ ਆ। ਉਹੀ ਭਾਣਾ ਸਾਡੇ ਇੱਕ ਹੋਰ ਰਿਸ਼ਤੇਦਾਰ ਨਾਲ ਵਾਪਰਿਆ, ਪਰ ਉਹਦਾ ਟਰੀਟਮੈਂਟ ਹੋਇਆ ਪੀਜੀਆਈ ਤੋਂ।
ਹੁਣ ਪੀਜੀਆਈ ਵਾਲਿਆਂ ਨੇ ਦਾ ਖੋਪੜੀ ਵੱਢ ਕੇ ਉਹਦਾ ਟੋਟਾ ਆ ਥੇਲੀ ਜਿੱਡਾ ਉਹ ਮੁੰਡੇ ਦੇ ਢਿੱਡ 'ਚ ਰੱਖਿਆ, ਆਪਰੇਸ਼ਨ ਕਰਤਾ, ਬ੍ਰੇਨ ਦਾ ਆਪਰੇਸ਼ਨ ਹੋਇਆ, ਤਾਂ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਜਮਾਂ ਤੁਰਦਾ ਫਿਰਦਾ ਹੋ ਗਿਆ ਤੰਦਰੁਸਤ। ਈਵਨ ਕਿ ਉਸ ਤੋਂ ਬਾਅਦ ਉਹ ਡਰਿੰਕ ਵੀ ਕਰਨ ਲੱਗ ਗਿਆ, ਬਹੁਤ ਰੋਕਿਆ ਅਸੀਂ, ਉਹਦੇ ਮਾਪਿਓ ਨੇ ਬੜਾ ਰੋਕਿਆ। ਛੇ ਮਹੀਨੇ ਬਾਅਦ ਦੁਬਾਰਾ ਗਿਆ ਇੱਕ ਜਾਣੇ ਨੂੰ ਨਾਲ ਲੈ ਕੇ, ਐ ਮੰਨ ਲਓ ਇਕੱਲਾ ਹੀ ਗਿਆ, ਉਹ ਹੱਡੀ ਦਾ ਵੀ ਢਿੱਡ ਚੋਂ ਕੱਢੀ, ਸਿਰ 'ਚ ਪਵਾ ਲਿਆਂਦੀ, ਓਕੇ ਆ। ਕਾਰਨ ਕੀ ਵੀ ਉੱਥੇ ਤਾਂ ਉਹਦਾ ਲੱਗਿਆ ਸਾਰਾ ਹੀ ਵੱਧ ਤੋਂ ਵੱਧ ਪੰਜਾਹ ਹਜ਼ਾਰ ਰੁਪਈਆ ਦੋਨੇ ਆਪਰੇਸ਼ਨਾਂ ਦਾ, ਤੇ ਬੰਦਾ ਅੱਜ ਆਪਣਾ ਕੰਮ ਕਰਦਾ, ਸਾਰਾ ਤੁਰਦਾ ਫਿਰਦਾ, ਸਭ ਕੁਝ ਓਕੇ ਆ। ਇੱਕ ਪਾਸੇ ਰੁਪਈਆ ਵੀ ਦਸ ਲੱਖ ਲੱਗ ਗਿਆ ਤੇ ਬੰਦਾ ਵੀ ਆਰੀ ਕਰਿਆ ਪਿਆ। ਉਹ ਮਿਹਰਬਾਨੀਆਂ ਨੇ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜਦੋਂ ਤੁਸੀਂ ਕਿਸੇ ਦੇ ਧੱਕੇ ਚੜ੍ਹ ਜਾਂਦੇ ਆ, ਜਾਂ ਜਿਵੇਂ ਹੁਣ ਦੂਜੀਆਂ ਸਟੇਟਾਂ ਦੇ ਲੋਕ ਆਉਂਦੇ ਆ ਪੀਜੀਆਈ ਨੂੰ, ਉਹ ਵਧੀਆ ਰਹਿੰਦੇ ਆ, ਪਰ ਸਾਡੇ ਲੋਕਾਂ ਨੂੰ ਪੀਜੀਆਈ ਦੀ ਬਜਾਏ ਪ੍ਰਾਈਵੇਟ ਐਂਬੂਲੈਂਸਾਂ ਵਾਲੇ ਪ੍ਰਾਈਵੇਟ ਹਸਪਤਾਲਾਂ 'ਚ ਲਿਜਾ ਕੇ ਆਪਦੀਆਂ ਜੇਬਾਂ ਗਰਮ ਕਰ ਲੈਂਦੇ ਆ। ਤੁਹਾਡਾ ਭਾਵੇਂ ਘਰ ਪੱਟਿਆ ਜਾਵੇ, ਤੁਹਾਡਾ ਭਾਵੇਂ ਬੰਦਾ ਮਰ ਜੇ, ਉਹਨਾਂ ਨੂੰ ਕੋਈ ਮਤਲਬ ਨਹੀਂ। ਇਸ ਲਈ ਇਹ ਚੀਜ਼ ਤੇ ਆਪਦਾ ਜ਼ਰੂਰ ਧਿਆਨ ਦਿਓ। ਧੰਨਵਾਦ।